ਸੇਬ ਦੇ ਬੂਟੇ 'ਚ ਇਸ ਸਮੇਂ ਜਿਹੜੀ ਸਭ ਤੋਂ ਵੱਧ ਸਮੱਸਿਆ ਦੇਖਣ ਨੂੰ ਆ ਰਹੀ ਹੈਗੀ, ਉਹ ਹੈਗੀ ਹੈਗੀ ਉੱਪਰ ਤੋਂ ਜਿਹੜੇ ਪੱਤੇ ਸੁੱਕ ਕੇ ਬੂਟਾ ਥੱਲੇ ਨੂੰ ਸੁੱਕਦਾ ਜਾਂਦਾ ਹੈਗਾ। ਉੱਪਰਲੇ ਪੱਤੇ ਜਿਹੜੇ ਇਸ ਤਰ੍ਹਾਂ ਜਿਹੜੇ ਖਰਾਬ ਹੋਣੇ ਸ਼ੁਰੂ ਹੋ ਗਏ। ਇਹਦਾ ਮੁੱਖ ਕਾਰਨ ਹੈਗਾ ਗਾ ਜ਼ਿਆਦਾ ਸਿੱਲ ਰਹਿਣੀ। ਜ਼ਿਆਦਾ ਸਿੱਲ ਦੇ ਨਾਲ ਜਿਹੜੀ ਬੂਟੇ ਦੇ ਉੱਪਰ ਫੰਗਸ ਪੈਣ ਲੱਗ ਜਾਂਦੀ ਆ। ਫਲਦਾਰ ਬੂਟਿਆਂ ਦੇ ਵਿੱਚ ਜ਼ਿਆਦਾਤਰ ਸਮੱਸਿਆ ਜਿਹੜੀਆਂ ਫੰਗਸ ਕਰਕੇ ਆਉਂਦੀਆਂ ਨੇ, ਯਾਨੀ ਕਿ ਉੱਲੀਆਂ ਕਰਕੇ ਆਉਂਦੀਆਂ ਨੇ। ਉੱਲੀਆਂ ਕਾਫੀ ਪ੍ਰਕਾਰ ਦੀਆਂ ਨੇਗੀਆਂ। ਜਦੋਂ ਕਦੇ ਪੱਤਿਆਂ ਨੂੰ ਸਹੀ ਧੁੱਪ ਨਹੀਂ ਲੱਗਦੀ ਜਾਂ ਪੱਤਿਆਂ ਦੇ ਵਿੱਚ ਕਿਸੇ ਚੀਜ਼ ਦੀ ਘਾਟ ਹੁੰਦੀ ਹੈ, ਤਾਂ ਉੱਲੀਆਂ ਦਾ ਜਿਹੜਾ ਅਟੈਕ ਉਹਦੇ ਉੱਪਰ ਹੋ ਜਾਂਦਾ ਗਾ। ਅੱਜ ਦੀ ਵੀਡੀਓ ਦੇ ਵਿੱਚ ਸੇਬ ਦੇ ਬੂਟੇ ਦੀ ਦੇਖਭਾਲ ਤੇ ਉੱਲੀ ਤੋਂ ਕਿਵੇਂ ਬਚਾਇਆ ਜਾਵੇ, ਸਾਰੀ ਗੱਲਬਾਤ ਸੰਬੰਧੀ ਜਿਹੜੀ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਗੱਲ ਕਰ ਲਈਏ ਸੇਬ ਦੇ ਵਿੱਚ, ਇੱਕ ਤਾਂ ਸੇਬ ਦੇ ਵਿੱਚ ਜਿਹੜੀ ਘਾਟਾਂ ਬਹੁਤ ਜ਼ਿਆਦਾ ਆਉਂਦੀਆਂ ਨੇ, ਉਹਦੇ 'ਚ ਕੈਲਸ਼ੀਅਮ ਦੀ, ਆਇਰਨ ਦੀ, ਜ਼ਿੰਕ ਦੀ, ਇਹ ਤਿੰਨ ਘਾਟਾਂ ਜਿਹੜੀਆਂ ਆਮ ਦੇਖਣ ਨੂੰ ਜਿਹੜੀਆਂ ਸੇਬ ਦੇ ਵਿੱਚ ਮਿਲਦੀਆਂ ਨੇ। ਇਹਦੇ ਲਈ ਤੁਸੀਂ ਕੈਮੀਕਲਸ ਦੇ ਵਿੱਚ ਜਾਓਗੇ ਤਾਂ ਜਿਹੜਾ ਤੁਸੀਂ ਇਹ ਲੋਹਾ ਜਿਹੜਾ ਆਪਣਾ ਕੈਮੀਕਲ ਦੇ ਰੂਪ ਦੇ ਵਿੱਚ ਮਿਲਦਾ, ਉਹ ਵਰਤ ਸਕਦੇ ਹੋਗੇ, ਤੇ ਜਾਂ ਫਿਰ ਜਿਵੇਂ ਅਸੀਂ ਦੇਸੀ ਕੱਚੇ ਲੋਹੇ ਦਾ ਘੋਲ ਬਣਾਇਆ ਹੋਇਆ, ਉਸ ਤਰ੍ਹਾਂ ਦੇ ਘੋਲ ਤੁਸੀਂ ਤਿਆਰ ਕਰਕੇ ਜਿਹੜਾ ਬੂਟੇ ਦੇ ਉੱਪਰ ਛਿੜਕਾਅ ਕਰ ਸਕਦੇ ਹੋ। ਬੂਟੇ ਦੇ ਉੱਪਰ ਛਿੜਕਾਅ ਕਰਨ ਦੇ ਨਾਲ ਜ਼ਿੰਕ ਦੀ, ਲੋਹੇ ਦੀ ਤੇ ਜਿਹੜਾ ਫੰਗੀਸਾਈਡ ਦਾ ਸਾਰੇ ਕੰਮ ਇੱਕੋ ਘੋਲ ਕਰਦਾ ਹੈਗਾ। ਉਹ ਘੋਲ ਸੰਬੰਧੀ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਹੈਗੀ ਤੇ ਤੁਹਾਨੂੰ ਲਿੰਕ ਵੀ ਉਹਦਾ ਜਿਹੜਾ ਦੇ ਦਾਂਗੇ, ਜੇਕਰ ਚਾਹੀਦਾ ਹੋਊਗਾ, ਤੁਸੀਂ ਉਹ ਘੋਲ ਬਣਾਉਣਾ ਚਾਹੁੰਦੇ ਹੋਵੋਗੇ। ਉਹ ਘੋਲ ਦਾ ਤੇ ਆਪਾਂ ਛਿੜਕਾਅ ਕੀਤਾ, ਦੋ ਤਿੰਨ ਦਿਨ ਹੋਏ ਆ, ਨਵੇਂ ਪੱਤੇ ਬਿਲਕੁਲ ਹਰੇ ਆਉਣੇ ਸ਼ੁਰੂ ਹੋ ਗਏ ਤੇ ਪੁਰਾਣੇ ਪੱਤਿਆਂ ਦੇ ਵਿੱਚ ਹਰਾਪਣ ਆਉਣਾ ਸ਼ੁਰੂ ਹੋ ਗਿਆ, ਜਿਹੜਾ ਪੀਲਾਪਣ ਹੈਗਾ ਉਹ ਚੱਕਿਆ ਜਾਣ ਲੱਗ ਗਿਆ ਜੀ। ਕਾਫੀ ਹੱਦ ਤੱਕ ਜਿਹੜਾ ਉਹਨੇ ਸਫਲਤਾ ਆਪਾਂ ਨੂੰ ਉਸ ਘੋਲ ਦੇ ਨਾਲ ਮਿਲੀ ਹੈਗੀ। ਸੋ ਉਸ ਘੋਲ ਸੰਬੰਧੀ ਪੂਰੀ ਵੀਡੀਓ ਦੁਬਾਰਾ ਵੀ ਸਾਂਝੀ ਕਰ ਦਾਂਗੇ ਤੇ ਲਿੰਕ ਵੀ ਦੇ ਦਾਂਗੇ। ਹਾਂ, ਫੰਗੀਸਾਈਡ ਦੇ ਵਿੱਚ ਜੇ ਗੱਲ ਕਰੀਏ, ਤੁਸੀਂ ਲੱਸੀ, ਖੱਟੀ ਲੱਸੀ ਦਾ ਛਿੜਕਾਅ ਜਿਹੜਾ ਬੂਟਿਆਂ ਦੇ ਉੱਪਰ ਕਰ ਸਕਦੇ ਹੋ, ਉਹਦੇ ਨਾਲ ਵੀ ਫੰਗਸ ਕਾਫੀ ਹੱਦ ਤੱਕ ਜਿਹੜੀ ਰੋਕੀ ਜਾਂਦੀ ਹੈਗੀ। ਤੇ ਇਸ ਤੋਂ ਇਲਾਵਾ ਤੁਸੀਂ ਜਿਹੜਾ ਸਵਾਹ ਸਵਾਹ ਨੂੰ ਘੋਲ ਕੇ ਵੀ ਛਿੜਕਿਆ ਜਾ ਸਕਦਾ, ਸਵਾਹ ਨੂੰ ਜਿਹੜਾ ਤੁਸੀਂ ਜੜ੍ਹਾਂ ਦੇ ਵਿੱਚ ਵੀ ਦੇ ਸਕਦੇ ਹੋ ਤੇ ਸਵਾਹ ਦਾ ਜਿਹੜਾ ਤੁਸੀਂ ਧੂੜਾ ਵੀ ਜਿਹੜਾ ਉਹਦਾ ਉੱਪਰ ਤਰੇਲੇ ਤਰੇਲ ਦੇ ਵਿੱਚ ਜਿਹੜਾ ਸਵੇਰ ਵੇਲੇ ਦੇ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਵੀ ਫੰਗੀਸਾਈਡ ਦਾ ਕੰਮ ਕਰਦੀਆਂ ਨੇ। ਫੰਗਸ ਦੀ ਰੋਕਥਾਮ ਆਪਾਂ ਜਿਹੜੀ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਕਰ ਸਕਦੇ ਹਾਂਗੇ। ਸੋ ਸੇਬ ਦੇ ਵਿੱਚ ਮੇਨ ਜਿਹੜਾ ਫੰਗਸ ਦੀ ਸਮੱਸਿਆ ਤੇ ਜਿਹੜੀਆਂ ਘਾਟਾਂ ਦੀ ਸਮੱਸਿਆ ਬਾਰੇ ਆਪਾਂ ਗੱਲਬਾਤ ਕੀਤੀ ਹੈਗੀ। ਸੇਬ ਦੀਆਂ ਕਿਸਮਾਂ ਬਾਰੇ ਆਪਾਂ ਕਾਫੀ ਵਾਰੀ ਗੱਲਬਾਤ ਕਰ ਚੁੱਕੇ ਹਾਂਗੇ। ਜਿਹੜੀਆਂ ਗਰਮ ਰੁੱਤ ਦੀਆਂ ਕਿਸਮਾਂ ਨੇ, ਉਹਦੇ 'ਚ ਹਰਮਨ ਨੜਿਨਵੇਂ, ਡੋਰਸੈਟ ਗੋਲਡਨ ਤੇ ਅੰਨਾ, ਇਹ ਤਿੰਨ ਕਿਸਮਾਂ ਜਿਹੜੀਆਂ ਆਪਾਂ ਲਾ ਸਕਦੇ ਹਾਂ। ਜਿਹੜਾ ਹੁਣ ਢੁਕਵਾਂ ਸਮਾਂ ਸੇਬ ਨੂੰ ਲਾਉਣ ਦਾ ਚੱਲ ਰਿਹਾ ਹੈਗਾ, ਸੋ ਇਸ ਸਮੇਂ ਤੁਸੀਂ ਜਿਹੜੇ ਸੇਬ ਦੇ ਬੂਟੇ ਲਾ ਸਕਦੇ ਹੋਗੇ। ਸੇਬ ਦੇ ਉੱਪਰ ਇਹਦੇ ਉੱਪਰ ਐਤਕੀ ਤਿੰਨ ਕੁ ਜਿਹੜੇ ਫਰੂਟ ਆਏ ਸੀਗੇ, ਪਰ ਉਹ ਹਨੇਰੀਆਂ ਦੇ ਵਿੱਚ ਝੜ ਗਏ। ਅਗਲੀ ਵਾਰ ਜਿਹੜਾ ਚੰਗੀ ਫਰੂਟਿੰਗ ਦੀ ਉਮੀਦ ਹੈਗੀ। ਤੇ ਸੇਬ ਦੀ ਜਿਹੜੀ ਕਟਾਈ ਦੀ ਗੱਲ ਕਰੀਏ, ਉਹ ਕੀਤੀ ਜਾਂਦੀ ਹੈਗੀ ਦਸੰਬਰ ਜਨਵਰੀ ਦੇ ਮਹੀਨੇ। ਕਟਾਈ ਕਰ ਸਮੇਂ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਸ ਤਰ੍ਹਾਂ ਸੇਬ ਨੂੰ ਤੁਸੀਂ ਕੱਟ ਕੇ ਚੰਗਾ ਫਲ ਲੈ ਸਕਦੇ ਹੋਗੇ। ਇੱਕ ਚੀਜ਼ ਦਸੰਬਰ ਜਨਵਰੀ ਦੇ ਮਹੀਨੇ ਤੁਸੀਂ ਹੋਰ ਕਰਨੀ ਹੈਗੀ, ਗਲੀ ਸੜੀ ਰੂੜੀ ਦੀ ਖਾਦ ਬੂਟੇ ਦੇ ਨੇੜੇ ਤੁਸੀਂ ਗੁੱਡਣੀ ਹੈਗੀ, ਉਹ ਸਾਰੇ ਬੂਟਿਆਂ ਦੇ ਵਿੱਚ ਹੀ ਸਰਦੀਆਂ ਦੇ ਵਿੱਚ ਗੁੱਡੀ ਜਾਂਦੀ ਹੈ, ਉਹ ਕਾਫੀ ਜ਼ਰੂਰੀ ਹੋ ਜਾਂਦੀ ਹੈ ਕਿ ਉਹਦੇ ਨਾਲ ਹੀ ਚੰਗਾ ਫਲ ਤੁਸੀਂ ਜਿਹੜਾ ਲੈ ਸਕਦੇ ਹੋਗੇ। ਉਸ ਤੋਂ ਇਲਾਵਾ ਵਰਮੀ ਕੰਪੋਸਟ ਯਾਨੀ ਕਿ ਗੰਡੋਇਆਂ ਦੀ ਖਾਦ ਜਿਹੜੀ ਹਰੇਕ ਮਹੀਨੇ ਤੁਸੀਂ ਤਿੰਨ ਚਾਰ ਕਿੱਲੋ ਬੂਟੇ ਦੁਆਲੇ ਗੁੱਡਦੇ ਰਹੋਗੇ ਤਾਂ ਉਹਦੇ ਨਾਲ ਵੀ ਬੂਟਾ ਕਾਫੀ ਜਿਹੜਾ ਤੰਦਰੁਸਤ ਹੁੰਦਾ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਾਟਾਂ ਗੀਆਂ ਛੋਟੇ ਤੱਤਾਂ ਦੀਆਂ, ਉਹ ਵਰਮੀ ਕੰਪੋਸਟ ਦੇ ਨਾਲ ਤੁਸੀਂ ਰੋਕ ਸਕਦੇ ਹੋਗੇ, ਬੂਟੇ ਨੂੰ ਤੰਦਰੁਸਤ ਰੱਖ ਸਕਦੇ ਹੋਗੇ। ਵਰਮੀ ਕੰਪੋਸਟ ਵੀ ਜਿਹੜੀ ਆਪਣੇ ਕੋਲੋਂ ਫਾਰਮ ਦੇ ਉੱਪਰੋਂ ਮਿਲ ਜਾਂਦੀ ਹੈਗੀ। ਇਹ ਸਾਰੀਆਂ ਕਿਸਮਾਂ ਬਾਰੇ ਜਿਹੜੀ ਗੱਲ ਕੀਤੀ ਹੈ, ਇਹ ਵੀ ਆਪਣੇ ਕੋਲ ਫਾਰਮ ਦੇ ਉੱਪਰ ਉਪਲਬਧ ਨੇ ਤੇ ਜਾਣਕਾਰੀ ਆਪਣੇ ਪੇਜ ਦੇ ਉੱਪਰ ਤੁਹਾਨੂੰ ਜਿਹੜੀ ਆਪਾਂ ਸਮੇਂ ਤੋਂ ਸਮੇਂ ਉਪਲਬਧ ਕਰਾਉਣੇ ਰਹਿਣੇ ਹੈਗੇ। ਆਪਣੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਚੰਗੀਆਂ ਕਿਸਮਾਂ ਦੇ ਵਧੀਆ ਫਲਦਾਰ ਬੂਟੇ ਆਪਾਂ ਆਪਣੀ ਘਰੇਲੂ ਬਗੀਚੀ ਦੇ ਵਿੱਚ ਲਾ ਕੇ ਤੇ ਚੰਗਾ ਜਿਹੜਾ ਫਲ ਪ੍ਰਾਪਤ ਕਰ ਸਕੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਸੇਬ ਸੰਬੰਧੀ ਆਪਾਂ ਜਾਣਕਾਰੀ ਲੈ ਕੇ ਆਏ ਹਾਂ, ਉਮੀਦ ਕਰਦੇ ਹਾਂ ਤੁਹਾਡੇ ਲਈ ਜਿਹੜੀ ਲਾਹੇਵੰਦ ਸਾਬਤ ਹੋਊਗੀ। ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਸਵਾਲ ਹੈ ਜਾਂ ਤੁਹਾਡਾ ਜੇ ਕੋਈ ਸੁਝਾਅ ਹੈਗਾ ਤਾਂ ਤੁਸੀਂ ਕਮੈਂਟ ਰਾਹੀਂ ਸਾਨੂੰ ਛੱਡ ਸਕਦੇ ਹੋਗੇ। ਇਸ ਤੋਂ ਇਲਾਵਾ ਜਿਹੜਾ ਅਸੀਂ ਹਰ ਵੇਲੇ ਜਿਹੜਾ WhatsApp group ਜਾਂ ਕਾਲ ਰਾਹੀਂ ਵੀ ਤੁਹਾਡੀ ਹਰੇਕ ਸੰਭਵ ਮਦਦ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸੋ ਇੰਨਾ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਅੰਤ ਤੱਕ ਦੇਖਣ ਲਈ ਧੰਨਵਾਦ।